Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਸੋ ਇਹ ਗੱਲ ਬੜੀ ਇੱਕ ਪੁਰਾਣੀ ਕਹਾਵਤ ਹੈ, ਸਾਡਾ ਸ੍ਰੀ ਮੁਕਤਸਰ ਸਾਹਿਬ ਨਗੀਨਾ, ਮੀਂਹ ਪੰਜ ਮਿੰਟ ਦੇ ਚਿੱਕੜ ਮਹੀਨਾ। ਇਹ ਗੱਲ ਕਦੇ ਕਹੀ ਜਾਂਦੀ ਸੀ, ਪਰ ਉਸ ਦੇ ਉਲਟ ਹੋਇਆ। ਪਹਿਲਾਂ ਤਾਂ ਮੀਂਹ ਪੈਣ ਤੋਂ ਬਾਅਦ ਚਿੱਕੜ ਇੱਕ ਮਹੀਨਾ ਰਹਿੰਦਾ ਸੀ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਤੇ ਜਿਹੜਾ ਤੁਸੀਂ ਮੇਰੇ ਪਿੱਛੇ ਰੋਡ ਦੇਖ ਰਹੇ ਹੋ, ਇਹ ਰੋਡ ਦੇ ਉੱਪਰ ਬਾਰਾਂ ਮਹੀਨੇ ਤੀਹ ਦਿਨ ਇਸ ਰੋਡ ਦੇ ਉੱਪਰ ਪਾਣੀ ਖੜਾ ਰਹਿੰਦਾ। ਤੇ ਰੋਡ ਜਾਂਦਾ ਕਿੱਥੇ ਹੈ? ਇਹ ਰੋਡ ਜਾਂਦਾ ਸਿਵਲ ਹੌਸਪੀਟਲ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਤੇ ਇੱਥੇ ਨਾਲ ਮੇਰੇ ਇੱਕ ਆਟੋ ਵਾਲਾ ਵੀਰ ਆ ਕੇ ਖੜ ਗਿਆ। ਸੋ ਆਟੋ ਵਾਲੇ ਵੀਰ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਸਹੀ ਗੱਲ ਹੈ।
ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਇਹ ਕਿੰਨਾ ਚਿਰ ਹੋ ਗਿਆ ਇਸ ਰੋਡ ਖਰਾਬ ਹੋਏ ਨੂੰ?
ਇਹ ਬਹੁਤ ਘੱਟੋ ਘੱਟ ਸੱਤ ਅੱਠ ਸਾਲ ਹੀ ਹੋ ਗਏ ਜੀ।
ਸੱਤ ਅੱਠ ਸਾਲ ਹੋ ਗਏ।
ਹਾਂਜੀ।
ਤੇ ਇਸ ਰੋਡ ਵੱਲ ਹੀ ਕਿਸੇ ਨੇ ਧਿਆਨ ਦਿੱਤਾ ਅੱਜ ਤੱਕ ਨਹੀਂ ਦਿੱਤਾ?
ਨਾ ਜੀ, ਸਰਕਾਰਾਂ ਵੀ ਬਹੁਤ ਬਦਲ ਗਈਆਂ, ਕਿਸੇ ਨੇ।
ਕਿੰਨੇ ਕੁ ਲੋਕ ਪਰੇਸ਼ਾਨ ਹੁੰਦੇ ਆ ਜਦੋਂ ਇੱਥੇ ਪੇਸ਼ੈਂਟ ਲੈ ਕੇ ਆਉਂਦੇ ਸੀ?
ਮੈਂ ਕਹਿੰਦਾ ਪੇਸ਼ੈਂਟ ਜਦੋਂ ਆਉਂਦਾ ਨਾ, ਮੰਨ ਲਾ ਕਈ ਵਾਰੀ ਕੋਈ ਇਹੋ ਜਿਹੀ ਹਾਲਾਤ ਹੁੰਦੇ ਆ ਪੇਸ਼ੈਂਟ ਦੇ, ਐਮਰਜੈਂਸੀ 'ਚ ਐਂਬੂਲੈਂਸ ਲੈ ਕੇ ਆਉਂਦੇ ਵੀ ਆਉਂਦਾ ਆਉਂਦਾ ਆਪਾਂ ਜੇ ਸਹੀ ਵੀ ਹਾਲਾਤ ਹੋਣਗੇ ਨਾ, ਆ ਇੱਥੋਂ ਲੈ ਕੇ ਉਥੋਂ ਲੈ ਕੇ ਹੀ ਪੇਸ਼ੈਂਟ ਦਾ ਮੇਰੇ ਖਿਆਲ ਵੀ ਬਚਣਾ ਮੁਸ਼ਕਿਲ ਹੀ ਹੋ ਜਾਏ, ਜਿਸ ਹਿਸਾਬ ਨਾਲ ਆਹ ਟੋਟਾ ਜਿਹੜਾ ਇਹ।
ਜੀ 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 ਜਿਹੜਾ ਇਹ ਟੋਟਾ ਹੈ।
ਹਾਂ, ਇਹ ਟੋਟਾ ਮਾਰ ਦੂਗਾ। ਇਹ ਇੱਥੋਂ ਲ- ਲੋਕੀ ਬੜੇ ਪਰੇਸ਼ਾਨ ਹੋ ਕੇ ਉਹ ਦੂਸਰੀ ਤਰਫ ਸੜਕ ਤੇ ਜਾਂਦੇ ਆ। ਉਹ ਉਹ ਇੱਟਾਂ ਵਾਲੀ ਬਣੀ ਹੋਈ ਹੈ, ਇਹ ਥੋੜੀ ਸੀਮੈਂਟ ਵਾਲੀ ਬਣੀ ਸੀ, ਪਰ ਜਿਹੜਾ ਇਹ ਟੋਟਾ ਹੈਗਾ ਅੱਧਾ ਕੁ ਕਿਲੋਮੀਟਰ ਦਾ ਟੋਟਾ ਨਾ ਜੀ, ਇਹ ਬਿਲਕੁਲ ਬਹੁਤ ਹੀ ਬੇਕਾਰ।
ਜੀ ਜੀ
ਬਹੁਤ ਆਏ ਤੇ ਬਹੁਤ ਚਲੇ ਗਏ, ਹਾਂਜੀ ਅਸੀਂ ਕਰਵਾਵਾਂਗੇ, ਵੋਟਾਂ ਲੈ ਲੈਂਦੇ ਆ ਵੋਟਾਂ ਵੇਲੇ, ਪਰ ਕੋਈ ਕਿਸੇ ਨੇ ਸਾਰ ਨਹੀਂ ਲਈ ਜੀ।
ਜੀ ਕਿਸੇ ਨੇ ਸਾਰ ਨਹੀਂ ਲਈ?
ਨਾ ਜੀ ਨਾ। ਫਿਰ ਆਟੋ ਆਟੋ ਵੀ ਬੜੇ ਪਲਟਦੇ ਆ ਲੋਕ, ਕੋਈ ਮ- ਮਾਤਾ ਬਜ਼ੁਰਗ ਕੋਈ ਮੰਨ ਲਾ ਇੱਥੇ ਇੱਕ- ਕਈ ਵਾਰੀ ਕੋਈ ਇਹ ਤਿੰਨ ਟਾਇਰ ਆਟੋ ਆਈ, ਇਹ ਪਲਟ ਜਾਂਦਾ ਤੇ ਉਹ ਆਟੋ ਮਤਲਬ ਵਿੱਚ ਬੈਠੇ ਉਹ ਵੀ ਨੁਕਸਾਨ ਹੁੰਦਾ, ਸਾਡਾ ਵੀ ਇੱਕ ਨੁਕਸਾਨ ਹੁੰਦਾ।
ਕਿਸੇ ਲੀਡਰ ਨੂੰ ਅੱਜ ਤੱਕ ਲੋਕਾਂ ਨੇ? ਜੀ ਜੀ
ਇਹ ਕੋਈ ਹੱਲ ਕੱਢਣਾ ਚਾਹੀਦਾ ਜੀ ਫਿਰ।
ਸਰਕਾਰਾਂ ਨੂੰ ਚਾਹੀਦਾ ਇਸ ਚੀਜ਼ ਦਾ ਹੱਲ ਕੱਢਣਾ ਚਾਹੀਦਾ। ਆਟੋ ਆਟੋ ਪਲਟ ਜਾਂਦੇ ਆ।
ਅੱਧਾ ਕਿਲੋਮੀਟਰ ਦਾ ਟੋਟਾ ਨਾਲ ਬਹੁਤ ਹੀ ਜਾਨੀ ਬਿਲਕੁਲ ਸ਼ਹਿਰ ਦੇ ਵਿੱਚ ਆ ਕੇ ਇਹਦੀ ਕੋਈ ਸਾਰ ਹੀ ਨਹੀਂ ਲੈ ਰਿਹਾ, ਉਹ ਵੀ ਸਿਵਲ ਹੌਸਪੀਟਲ ਨੂੰ ਜਾਂਦੀ।
ਜੀ। ਸਰਕਾਰ ਜਦੋਂ ਆਈ ਸੀ, ਕਹਿੰਦੀ ਸੀ ਬਦਲ ਬਦਲਦੀ ਸਰਕਾਰ ਆ ਵੀ ਅਸੀਂ ਬਹੁਤ ਕੰਮ ਕਰਾਂਗੇ।
ਬ- ਬਦਲਾ, ਹਾਂਜੀ ਹਾਂਜੀ ਬਿਲਕੁਲ।
ਇਸ ਸਰਕਾਰ ਨੇ ਕਿੰਨੇ?
ਬਦਲਾਅ ਬਦਲਾਅ ਕਿਹਨਾਂ ਨੇ ਲਿਆਂਦਾ ਜੀ?
ਜੀ ਜੀ
ਆਪਾਂ ਲੋਕਾਂ ਨੇ ਵੋਟਾਂ ਪਾਈਆਂ, ਬਦਲਾਅ ਲਿਆਂਦਾ, ਪਰ ਕੋਈ ਫਿਰ ਵੀ ਬਦਲਾਅ ਮੈਨੂੰ ਤਾਂ ਲੱਗਦਾ ਨਹੀਂ ਕੋਈ ਬਦਲਾਅ ਹੀ, ਸਗੋਂ ਦੀ ਵੱਧ ਹੀ ਹੋਇਆ ਉਸ ਤੋਂ, ਉਸ ਤੋਂ ਵੱਧ ਹੀ ਆਈ।
ਜੀ ਜੀ। ਅੱਛਾ, ਉਸ ਤੋਂ ਵੱਧ ਹੀ ਹੋਇਆ ਜੀ। ਤਾਂ ਐਂਬੂਲੈਂਸ ਵੀ ਆ ਗਈ ਆ।
ਕੋਈ ਸਾਰ ਹੀ ਨਹੀਂ ਆ।
ਕੈਮਰਾਮੈਨ ਕਹੂੰਗਾ ਐਂਬੂਲੈਂਸ ਦਿਖਾਵੇ। ਐਂਬੂਲੈਂਸ ਬੱਚੇ ਬੜੀ ਸਪੀਡ ਤੇ ਆ ਰਹੀ ਸੀ ਤੇ ਦੇਖ ਇੱਥੇ ਆ ਕੇ ਬਿਲਕੁਲ ਸਲੋ ਹੋ ਗਈ ਆ, ਬਿਲਕੁਲ ਸਲੋ ਹੋ ਗਈ ਆ।
ਆ ਬੜੀ
ਆਪਾਂ ਐਂਬੂਲੈਂਸ ਵਾਲੇ ਵੀਰ ਨਾਲ ਵੀ ਗੱਲ ਕਰਦੇ ਆ ਕਿ ਕਿੰਨੇ ਕੁ ਮੰਦੇ ਹਾਲਾਤ ਆ ਇੱਥੋਂ ਦੇ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਕਾਫੀ ਲੰਮੇ ਸਮੇਂ ਤੋਂ ਇਹ ਪੇਸ਼ੈਂਟ ਲੈ ਕੇ ਜਾ ਰਹੇ ਆ, ਪੇਸ਼ੈਂਟ ਲੈ ਕੇ ਜਾ ਰਹੇ ਆ।
ਸਲੋ। ਨਹੀਂ ਨਹੀਂ ਮੈਂ ਇੱਕ ਮਿੰਟ ਹੀ ਦੱਸਣਾ ਹੈ ਵੀ
ਹਾਂਜੀ ਹਾਂਜੀ,
ਬਹੁਤ ਠੀਕ ਹੈ, ਬਹੁਤ ਬਹੁਤ ਠੀਕ ਹੈ ਸਰ।
ਆਹ ਵੇਖ ਲਓ, ਬਹੁਤ ਪਰੇਸ਼ਾਨ ਹੁੰਦੇ ਆ ਨਾ ਤੁਸੀਂ।
ਅੱਛਾ, ਕੋਈ ਗੱਲ ਨਹੀਂ। ਨਹੀਂ, ਕਿੰਨੇ ਕੁ ਪਰੇਸ਼ਾਨ ਹੁੰਦੇ ਤੁਸੀਂ ਜਦੋਂ ਇੱਥੋਂ
ਬਹੁਤ ਜ਼ਿਆਦਾ ਪਰੇਸ਼ਾਨ ਆ ਸਰ।
ਆ
ਲੰਘਦੇ ਹੋ? ਕਿੰਨੇ ਸਾਲ ਹੋ ਗਏ ਲਗਭਗ ਇਸ ਨੂੰ?
ਮੈਂ ਬਹੁਤ ਚਿਰ ਹੀ ਹੋ ਗਿਆ ਜੀ।
ਕਿੰਨੇ ਸਾਲ ਹੋ ਗਏ ਲਗਭਗ?
ਹੋਰ ਘੱਟੋ ਘੱਟ ਹੀ ਸੱਤ ਅੱਠ ਸਾਲ ਹੋ ਗਏ।
ਸੱਤ ਅੱਠ ਸਾਲ ਹੋ ਗਏ।
ਸੱਤ ਅੱਠ ਸਾਲ ਹੀ ਮੈਂ ਕਿਹਾ ਨਾ ਦਸ ਬਸ।
ਕੋਈ ਗੱਲ ਨਹੀਂ, ਤੁਸੀਂ ਜਾਓ, ਕਿਉਂਕਿ ਵੀਰ ਦਾ ਕਹਿਣਾ ਕਿ ਸੱਤ ਅੱਠ ਸਾਲ ਹੋ ਗਏ ਇੱਕ ਪੇਸ਼ੈਂਟ ਨੂੰ ਲੈ ਕੇ ਜਾ ਰਹੇ ਇਹ।
Thank you. ਮੈਂ ਝੂਠ ਮਾਰਿਆ ਸੀ, ਦੇਖ ਲਓ ਮੈਂ।
ਤੇ ਦੇਖੋ, ਆ ਦੇਖੋ ਗੱਡੀ ਦਿਖਾਓ ਕਿੰਨੀ ਸਲੋ ਹੋ ਕੇ ਲੰਘਾਣੀ ਪੈ ਰਹੀ ਹੈ। ਇੱਕ ਐਂਬੂਲੈਂਸ ਜੇਕਰ ਇੰਨੀ ਸਲੋ ਹੋ ਕੇ ਲੰਘੇਗੀ, ਲਗਭਗ ਪੰਜ ਸੌ ਮੀਟਰ ਦਾ ਦਾਇਰਾ ਜਿਹੜਾ ਪੰਜ ਸੌ ਮੀਟਰ ਲੰਮਾ ਜਿਹੜਾ ਰਸਤਾ ਇਹ।
ਫਿਰੋਜ਼ਪੁਰ ਦਾ ਨੰਬਰ ਆ, ਇਕਾਨਵੇਂ ਇਕਾਨਵੇਂ ਨੰਬਰ ਹੈ ਐਂਬੂਲੈਂਸ ਦਾ।
ਤੇ ਇਹ ਦੇਖੋ ਬਿਲਕੁਲ ਸਲੋ ਹੋ ਕੇ ਜਾ ਰਹੀ ਹੈ।
ਆਹ ਤੁਸੀਂ ਆਪ ਦੇਖ ਲਓ ਜੀ,
ਬਿਲਕੁਲ ਹਸਪੀਟਲ ਬਿਲਕੁਲ ਪਿੱਛੇ ਹੈ, ਲਗਭਗ ਤੋਂ ਸੌ ਕਦਮ ਦੀ ਦੂਰੀ ਤੇ ਹਸਪੀਟਲ ਹੈ।
ਇਹਦਾ ਕੋਈ ਹੱਲ
ਆਟੋ ਦੇਖੋ ਕਿੰਨੇ ਖੜੇ ਆ, ਤੇ ਜਦੋਂ ਵੀ ਕਿੱਥੋਂ ਦੇ ਆਟੋ ਵਾਲਾ ਲੰਘਦਾ ਤੇ ਜਦੋਂ ਵੀ ਕੋਈ ਆਟੋ ਵਾਲਾ ਲੰਘਦਾ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ।
Thank you.
ਮਰੀਜ਼ ਜਿਹੜੇ ਪੈਦਲ ਆਉਂਦੇ ਆ, ਉਹਨਾਂ ਵਾਸਤੇ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਚਰਨ ਧੋ ਕੇ ਅੱਗੇ ਜਾਣਾ ਪੈਂਦਾ। ਕਹਿੰਦੇ ਕਿ ਚਰਨ ਧੋ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਜਾਂਦੇ ਦੇਖੇ ਸੀ, ਲੇਕਿਨ ਅਸੀਂ ਹਸਪੀਟਲ ਦੇ ਵਿੱਚ ਵੀ ਪੈਰ ਧੋ ਕੇ ਜਾਣਾ ਪੈਂਦਾ ਸੀਵਰੇਜ ਦੇ ਪਾਣੀ ਦੇ ਨਾਲ, ਕਿਉਂਕਿ ਸੀਵਰੇਜ ਦਾ ਪਾਣੀ ਹੈ, ਆਮ ਘਰਾਂ ਦਾ ਪਾਣੀ ਹੈ, ਇਸ ਰੋਡ ਦੇ ਉੱਪਰ ਰਹਿੰਦਾ। ਇਸ ਕਰਕੇ ਕਿਉਂਕਿ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਰੋਡ ਵੱਲ ਧਿਆਨ ਦਿੱਤਾ ਜਾਵੇ। ਆਪਾਂ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਚੱਠਾ ਜੀ ਨਾਲ ਵੀ ਗੱਲਬਾਤ ਕਰਾਂਗੇ। ਕਾਫੀ ਖਬਰਾਂ ਲਾ ਚੁੱਕੇ ਆ, ਲੇਕਿਨ ਇਸ ਰੋਡ ਦੇ ਵੱਲੀ ਨਹੀਂ ਹੈ ਕਿਸੇ ਦਾ ਧਿਆਨ। ਚੱਠਾ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਜਿਹੜਾ ਸਿਵਲ ਹਸਪੀਟਲ ਨੂੰ ਆਉਣ ਵਾਲਾ ਰੋਡ ਹੈ, ਤੁਹਾਡੇ ਤਾਂ ਆਉਣਾ ਜਾਣਾ ਲੱਗਿਆ ਰਹਿੰਦਾ ਇਸ ਰੋਡ ਦੇ ਉੱਪਰ। ਇੱਥੇ ਐਂਬੂਲੈਂਸਾਂ ਵੀ ਆਉਂਦੀਆਂ, ਆਮ ਪਬਲਿਕ ਵੀ ਆਉਂਦੀ ਆ। ਇਹ ਮਸਲਾ ਰੋਡ ਦਾ ਕੀ ਹੈ, ਕਿਉਂ ਨਹੀਂ ਬਣਿਆ, ਇੰਨਾ ਚਿਰ ਹੋ ਗਿਆ? ਕੀ ਪ੍ਰਸ਼ਾਸਨ ਦੇ ਧਿਆਨ ਵਿੱਚ ਨਹੀਂ ਹੈ ਗੱਲ?
ਬਿਲਕੁਲ ਧਿਆਨ ਵਿੱਚ ਹੈ ਜੀ। ਇਹਦੇ ਸਬੰਧ ਵਿੱਚ ਘੱਟੋ ਘੱਟ ਹਜ਼ਾਰ ਖਬਰ ਲੱਗ ਚੁੱਕੀ ਹੈ ਅਖਬਾਰਾਂ ਦੇ ਵਿੱਚ, ਟੀਵੀ ਚੈਨਲਾਂ ਨੇ ਇਹਨੂੰ ਕਵਰ ਕੀਤਾ ਹੋਇਆ ਹੈ।
ਜੀ। ਜੀ।
ਅਹ ਵੱਖ-ਵੱਖ ਸਵੈ ਸੇਵੀ ਸੰਸਥਾਵਾਂ ਜਿਹੜੀਆਂ ਉਹ ਇੱਥੇ ਆ ਕੇ ਬਹੁਤ ਰੌਲਾ ਪਾਉਂਦੀਆਂ, ਪਿੱਟਦੀਆਂ, ਰੋਂਦੀਆਂ, ਪਰ ਸਮਝ ਤੋਂ ਬਾਹਰ ਹੈ ਵੀ ਇਹ ਕਿਉਂ ਨਹੀਂ ਬਣ ਰਹੀ।
ਜੀ। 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 ਜੀ।
ਇੱਕ ਦੋ ਵਾਰੀ ਐਸਡੀਐਮ ਸਾਹਿਬ ਇੱਥੇ ਗੇੜਾ ਮਾਰ ਕੇ ਗਏ ਹੈ ਔਰ ਭਰੋਸਾ ਦਵਾ ਕੇ ਗਏ ਹੈ ਵੀ ਅਸੀਂ ਜਲਦੀ ਤੋਂ ਜਲਦੀ ਬਣਾਉਣੇ ਆ। ਉਹਨਾਂ ਨੇ ਦੋ ਟਰਾਲੀਆਂ ਡੜਿਆਂ ਦੀਆਂ ਸਟਾਤੀਆਂ, ਉਹਦੇ ਨਾਲ ਮਾਮਲਾ ਹੋਰ ਵਿਗੜ ਗਿਆ, ਸੜਕ ਹੋਰ ਟੁੱਟ ਗਈ ਤੇ ਉਹ ਉਹਦਾ ਜਿਹੜਾ ਸੜਕ ਦਾ ਫੈਲਾਅ ਦਿਨੋਂ ਦਿਨ ਵਾਧਾ ਵਾਧਾ ਜਾ ਰਿਹਾ, ਟੋਏ ਬਣ ਰਹੇ ਆ, ਉਹਦੇ ਵਿੱਚ ਪਾਣੀ ਖੜ ਰਿਹਾ ਹੈ ਤੇ ਲੋਕ ਲੋਕ ਬਹੁਤ ਰੌਲਾ ਪਾ ਰਹੇ ਆ, ਪਰ ਕੋਈ ਸਰਕਾਰ ਦਾ ਹਜੇ ਤੱਕ ਪ੍ਰਸ਼ਾਸਨ ਨੇ ਧਿਆਨ ਨਹੀਂ।
ਕਿ ਜਦੋਂ ਐਂਬੂਲੈਂਸਾਂ ਆਉਂਦੀਆਂ, ਐਂਬੂਲੈਂਸਾਂ ਨੂੰ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ?
ਬਿਲਕੁਲ ਕਰਨਾ ਪੈਂਦਾ ਜੀ, ਪਰ ਉਹਦਾ ਜਿਹੜਾ ਕੰਮ ਚੱਲ ਰਿਹਾ, ਇੱਕ ਨਾਲ ਦੀ ਕੱਸੀ ਲੰਘਦੀ ਹੈ, ਕੱਸੀ ਦੀ ਪਰੜੀ ਦੀ ਜਿਹੜੀ ਉਹ ਜਾ ਕੇ ਬਠਿੰਡਾ ਰੋਡ 'ਚ ਰਲਦੀ ਹੈ, ਉਸ ਰਸਤੇ ਦੀ ਲੋਕ ਵਰਤੋਂ ਜ਼ਿਆਦਾ ਕਰਦੇ ਆ।
ਜੀ।
ਇਸ ਕਰਕੇ ਇਹ ਸੜਕ ਤੋਂ ਥੋੜੀ ਜਿਹੀ ਬਚਤ ਹੋ ਜਾਂਦੀ ਹੈ ਉਹ ਉਹ ਰਸਤਾ ਹੋਣ ਕਰਕੇ।
ਕੀ ਕਦੇ ਐਮਐਲਏ ਸਾਹਿਬ ਨਾਲ ਜਾਂ ਕਿਸੇ ਹੋਰ ਜਿਹੜੇ ਸੰਬੰਧਿਤ ਅਫਸਰ ਹੈ, ਉਹਨਾਂ ਨਾਲ ਕਿਤੇ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਬਹੁਤ ਵਾਰੀ ਕੀਤੀ ਹੈ ਜੀ। ਮੈਂ ਮੈਂ ਖੁਦ ਵੀ ਖਬਰਾਂ ਜਦੋਂ ਲਾਉਂਦੇ ਆ, ਉਦੋਂ ਉਹਨਾਂ ਦਾ ਪੱਖ ਲਿਆ ਜਾਂਦਾ ਹੈ ਤੇ ਬਸ ਉਹ ਇਹੀ ਕਹਿੰਦੇ ਸਾਡੇ ਧਿਆਨ 'ਚ ਨਹੀਂ ਸੀ, ਅਸੀਂ ਹੁਣੇ ਹੁਣੇ ਠੀਕ ਕਰਾ ਦਿੰਦੇ ਹਾਂ।
ਜੀ। ਜੀ।
ਪਰ ਭਰੋਸੇ ਤੋਂ ਬਾਅਦ ਕਦੇ ਕੁਛ ਨਹੀਂ ਕੀਤਾ।